ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। YouTube ਦਾ ਇਹ ਚੈਨਲ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਣ ਵਾਸਤੇ ਬਣਾਇਆ ਗਿਆ ਹੈ। ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚੋਂ ਕੁਝ ਚੋਣਵੇਂ ਸ਼ਬਦ ਔਰ ਕੁਝ ਅੱਖਰ ਗੁਰਬਾਣੀ ਦੇ, ਉਹਨਾਂ ਨੂੰ ਕਿਵੇਂ ਬੋਲਣਾ ਹੈ, ਕਿਵੇਂ ਪੜ੍ਹਨਾ ਹੈ, ਅੱਖਰ ਜੋੜ ਕੇ ਜਿਹੜੇ ਸ਼ਬਦ ਬਣਦੇ ਨੇ ਉਹ ਸ਼ਬਦ ਕਿਵੇਂ ਪੜ੍ਹਨੇ ਹਨ, ਲਗਾ ਮਾਤਰਾ ਦੀ, ਗੁਰਬਾਣੀ ਦੇ ਅੱਖਰਾਂ ਦੀ ਔਰ ਗੁਰਬਾਣੀ ਦੇ ਸ਼ਬਦਾਂ ਦੀ ਸਾਂਝ ਆਪ ਸੰਗਤਾਂ ਦੇ ਨਾਲ ਪਾਈ ਜਾਂਦੀ ਹੈ। ਆਓ ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਨੇ ਅਗੰਮ, ਅਗੰਮਾ, ਅਸੁਰ, ਅਲਖ, ਅਲਿਪਤਾ। ਇਹਨਾਂ ਸ਼ਬਦਾਂ ਨੂੰ ਐੜਾ ਅਗੇਤਰ ਅੱਗੇ ਲਾ ਕੇ ਪੜ੍ਹਨਾ ਹੈ। ਜਿਵੇਂ ਸ਼ਬਦ ਨੇ ਗਮ, ਗਮ ਹੁੰਦਾ ਪਹੁੰਚ, ਅਗੰਮ ਜਿਹਦੇ ਤੱਕ ਪਹੁੰਚ ਨਾ ਹੋ ਸਕੇ। ਗਮ ਦਾ ਹੀ ਸ਼ਬਦ ਹੈ ਅਗੰਮ, ਅਗੰਮਾ। ਔਰ ਸੁਰ ਦੇਵਤੇ ਨੂੰ ਕਹਿੰਦੇ ਨੇ ਅਸੁਰ, ਦੇਵਤੇ ਤੋਂ ਉਲਟ ਭਾਵ ਰਾਖਸ਼, ਜਿਹੜਾ ਦੇਵਤਾ ਨਾ ਹੋਵੇ। ਇਸੇ ਤਰੀਕੇ ਦੇ ਨਾਲ ਲੱਖ, ਲੱਖ ਸ਼ਬਦ, ਲੱਖ ਲਖਣਾ, ਕਿਸੇ ਚੀਜ਼ ਦਾ ਅੰਤ ਪਾ ਲੈਣਾ, ਕਹਿ ਲਈਏ ਲਖ ਲੈਣਾ, ਕਿਸੇ ਚੀਜ਼ ਨੂੰ ਸਮਝ ਲੈਣਾ, ਅਤੇ ਉਹ ਫਿਰ ਸ਼ਬਦ ਬਣ ਗਿਆ ਅਲਖ। ਅਲਖ ਸ਼ਬਦ ਪੜ੍ਹਨਾ, ਅਲਖ, ਲੱਖ ਅੱਗੇ ਅਗੇਤਰ ਐੜਾ ਲਾ ਕੇ ਅਲਖ। ਇਸੇ ਤਰੀਕੇ ਦੇ ਨਾਲ ਲਿਪਤ ਹੋਣਾ ਕਿਸੇ ਚੀਜ਼ ਦੇ ਨਾਲ, ਪਰ ਉਸ ਚੀਜ਼ ਤੋਂ ਨਿਰਲੇਪ ਰਹਿਣਾ ਨੂੰ ਕਹਿੰਦੇ ਅਲਿਪਤ। ਐਸੇ ਸ਼ਬਦ ਗੁਰਬਾਣੀ ਦੇ ਵਿੱਚੋਂ ਆਓ ਕੁਝ ਗੁਰਬਾਣੀ ਦੀਆਂ ਪੰਕਤੀਆਂ ਨਾਲ ਵਿਚਾਰ ਕੇ ਇਹਨਾਂ ਸ਼ਬਦਾਂ ਨੂੰ ਸਮਝੀਏ। ਰੋਜ਼ ਦੀ ਬਾਣੀ ਹੈ, ਰਹਿਰਾਸ ਦੀ ਬਾਣੀ ਕਹਿ ਦਿੰਦੇ ਹਾਂ, ਸੋ ਪੁਰਖ ਦਾ ਉਹ ਸ਼ਬਦ ਹੈ। ਗੁਰੂ ਰਾਮਦਾਸ ਮਹਾਰਾਜ ਜੀ ਦੀ ਇਹ ਪਾਵਨ ਬਾਣੀ ਹੈ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਸੋ ਤੋਂ ਭਾਵ ਉਹ ਪੁਰਖ ਦਾ ਮਤਲਬ ਜਿਹੜਾ ਸਾਰਿਆਂ ਵਿੱਚ ਵਿਆਪਕ ਹੈ, ਰਮਿਆ ਹੋਇਆ ਹੈ, ਹੈ ਵਿੱਚ ਹੀ ਹੈ ਸਾਰਿਆਂ ਦੇ, ਪਰ ਨਿਰਲੇਪ ਹੈ, ਨਿਰਅੰਜਨ। ਇਹ ਵੀ ਸੰਧੀ ਛੇਦ ਸ਼ਬਦ ਹੈ, ਨਿਰਅੰਜਨ। ਐੜਾ ਵਿੱਚੋਂ ਹਟ ਗਿਆ, ਨਿਰੰਜਨ ਸ਼ਬਦ ਸਿੱਧਾ ਬਣ ਗਿਆ। ਤੋ ਨਿਰਅੰਜਨ, ਅੰਜਨ ਕਹਿੰਦੇ ਕਾਲਖ ਨੂੰ, ਨਿਰ ਭਾਵ ਬਿਨਾਂ, ਬਿਨਾਂ ਕਾਲਖ ਤੋਂ, ਜਿਹਨੂੰ ਮਾਇਆ ਦੀ ਲੇਪ ਨਾ ਲੱਗੇ, ਮਾਇਆ ਦੀ ਕਾਲਖ ਨਾ ਲੱਗੇ, ਨਿਰੰਜਨ।
ਉਹ ਜਿਹੜਾ ਪੁਰਖ ਪ੍ਰਮਾਤਮਾ ਸਾਰਿਆਂ 'ਚ ਬੈਠਾ ਹੋਇਆ ਹੈ, ਉਹ ਮਾਇਆ ਤੋਂ ਨਿਰਲੇਪ ਹੈ। ਉਹ ਹਰੀ ਪੁਰਖ ਮਾਇਆ ਤੋਂ ਨਿਰਲੇਪ ਹੈ, ਸਾਰਿਆਂ ਵਿੱਚ ਵਿਆਪਕ ਹੈ, ਬੈਠਿਆ ਹੋਇਆ ਹੈ। ਹਰ ਅਗੰਮਾ ਅਗੰਮ ਅਪਾਰਾ, ਗਮ ਪਹੁੰਚ ਅਗੰਮ ਪਹੁੰਚ ਤੋਂ ਪਰੇ। ਉਹ ਬੇਅੰਤ ਹੈ, ਸਾਡੀ ਪਹੁੰਚ ਤੋਂ ਪਰੇ ਹੈ ਤੇ ਉਹਦਾ ਪਾਰਲਾ ਬੰਨਾ ਕੋਈ ਨਹੀਂ ਹੈ। ਤੇ ਪਾਠ ਹੈ ਐੜਾ ਅਗੇਤਰ ਲਾ ਕੇ ਗੱਗਾ ਮੰਮਾ ਅਗੰਮ, ਗਮ ਇਕੱਠਾ ਐੜਾ ਅਗੇਤਰ ਅਗੰਮ। ਇਸੇ ਤਰੀਕੇ ਨਾਲ ਅਗੰਮਾ। ਤੋਂ ਪਾਠ ਨੂੰ ਅਗਮ ਜਾਂ ਅਗਮਾ ਪੜ੍ਹਨਾ ਗਲਤ ਹੈ, ਅਗੰਮ ਅਗੰਮਾ ਇਸ ਤਰੀਕੇ ਦੇ ਨਾਲ ਪਾਠ ਕਰਨਾ ਹੈ। ਇੱਕ ਗੁਰਬਾਣੀ ਦੇ ਵਿੱਚ ਹੋਰ ਪੰਕਤੀ ਅਸੀਂ ਆਮ ਪੜ੍ਹ ਲੈਂਦੇ ਹਾਂ, ਅਸੁਰ ਸੰਘਾਰੈ ਸੁਖ ਵਸੈ ਜੋ ਤਿਸ ਭਾਵੈ ਸੋ ਹੋਏ। ਅਸੁਰ ਦੈਂਤ ਰਾਖਸ਼, ਸੁਰ ਦੇਵਤਾ, ਅਸੁਰ ਰਾਖਸ਼। ਤੋਂ ਪਾਠ ਹੈ ਅਸੁਰ, ਸੁਰ ਦੇ ਅੱਗੇ ਐੜਾ ਅਸੁਰ। ਤੋ ਜਿਹੜਾ ਕਾਮ ਆਦਿਕ ਨੂੰ ਇਹਨਾਂ ਦੈਂਤਾਂ ਨੂੰ ਸੰਘਾਰ ਲਵੇ, ਵਸ ਵਿੱਚ ਕਰ ਲਵੇ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਆਤਮਿਕ ਰੂਹਾਨੀ ਮੰਡਲ ਦੇ ਵਿੱਚ ਆਪਣੇ ਹਿਰਦੇ ਵਿੱਚ ਆਪਣੇ ਆਪ ਵਿੱਚ ਟਿਕ ਜਾਂਦਾ। ਉਹ ਸਦਾ ਹੀ ਫਿਰ ਸਹਿਜ ਅਵਸਥਾ ਵਿੱਚ ਰਹਿ ਕੇ ਆਨੰਦ ਮਾਣਦਾ। ਤੋ ਫਿਰ ਉਹਨੂੰ ਇਹ ਗੱਲ ਸਮਝ ਆ ਜਾਂਦੀ ਕਿ ਮਾਲਕ ਨੂੰ ਜੋ ਭਾਉਂਦਾ ਵੀ ਉਹੀ ਹੁੰਦਾ, ਜੋ ਤਿਸ ਭਾਵੈ ਸੋ ਹੋਏ। ਜੋ ਉਸ ਮਾਲਕ ਨੂੰ ਭਾਉਂਦਾ ਉਹ ਹੁੰਦਾ, ਉਹਨੂੰ ਫਿਰ ਇਹ ਗੱਲ ਸਮਝ ਆ ਜਾਂਦੀ। ਸੋ ਪਾਠ ਹੈ ਅਸੁਰ, ਇਹਨੂੰ ਅਸੁਰ ਜਾਂ ਅਸੁਰ ਇਕੱਠਾ ਪੜ੍ਹਨਾ ਨਹੀਂ, ਅਸੁਰ ਨੂੰ ਪਾਠ ਨਹੀਂ ਹੈ, ਅਸੁਰ ਐੜਾ ਅਗੇਤਰ ਲਾ ਕੇ। ਇਸੇ ਤਰੀਕੇ ਦੇ ਨਾਲ ਪਾਰ ਜਾਤ ਜਪ ਅਲਖ ਅਭੇਵਾ, ਚਾਰ ਪਦਾਰਥ ਗੁਰ ਕੀ ਸੇਵਾ, ਧਰਮ ਅਰਥ ਕਾਮ ਮੋਖ ਕਾ ਦਾਤਾ। ਧਰਮ ਅਰਥ ਕਾਮ ਮੋਖ, ਧਰਮ ਧਰਮ ਕਹਿੰਦੇ ਨੇ, ਅਰਥ ਮਾਇਆ ਪੈਸੇ ਨੂੰ ਕਹਿੰਦੇ ਨੇ, ਕਾਮ ਸਫਲਤਾ ਨੂੰ ਕਹਿੰਦੇ ਨੇ, ਮੋਖ ਮੁਕਤੀ ਨੂੰ ਕਹਿੰਦੇ ਨੇ। ਇਹ ਚਾਰੇ ਪਦਾਰਥ ਪਰਮਾਤਮਾ ਦਾ ਨਾਮ ਜਪਣ ਨਾਲ ਮਿਲ ਜਾਂਦੇ, ਹਰ ਕੀ ਸੇਵਾ। ਫਿਰ ਸਤਿਗੁਰੂ ਨੇ ਪਾਰ ਜਾਤ ਜਪ ਅਲਖ ਅਭੇਵਾ, ਐੜਾ ਲੱਲਾ ਖੱਖਾ, ਇਹਨੂੰ ਪੜ੍ਹਨਾ ਹੈ ਅਲਖ, ਅਲਖ ਨਹੀਂ ਪੜ੍ਹਨਾ ਹੈ। ਅਲਖ ਉਹ ਹੁੰਦੀ ਜੋ ਸਾਧੂ ਕਹਿੰਦੇ ਨੇ ਅਲਖ ਨਿਰੰਜਨ, ਪਰ ਇੱਥੇ ਪਾਠ ਹੈ ਅਲਖ, ਜਿਹੜਾ ਲਖਿਆ ਨਾ ਜਾ ਸਕੇ। ਪਾਰ ਜਾਤ ਜਪ ਅਲਖ ਅਭੇਵਾ।
ਉਸ ਅਲਖ ਅਭੇਵਾ ਨੂੰ ਜਪ ਕੇ ਪਾਰਜਾਤ ਜਿਹੜਾ ਦਰਖਤ ਮਨ ਦੀਆਂ ਕਾਮਨਾਵਾਂ ਪੂਰੀਆਂ ਕਰਦਾ ਨਾ, ਕਹਿੰਦੇ ਉਹ ਨਾਮ ਹੈ ਉਸ ਮਾਲਕ ਦਾ, ਪਰਮੇਸ਼ਰ ਦਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ। ਕਾਮਧੇਨ ਗਊ ਵੀ ਐਸੀ ਹੀ ਮੰਨੀ ਗਈ, ਜਿਵੇਂ ਪਾਰਜਾਤ ਦਰਖਤ ਮੰਨਿਆ ਗਿਆ ਕਿ ਹਰ ਇੱਕ ਮਨੋਕਾਮਨਾ ਪੂਰੀ ਕਰ ਦਿੰਦੇ। ਸਤਿਗੁਰੂ ਨੇ ਸਿਰਫ ਪਰਮਾਤਮਾ ਦੇ ਨਾਮ ਨੂੰ ਹੀ ਕਾਮਧੇਨ ਤੇ ਪਾਰਜਾਤ ਆਖਿਆ ਹੈ। ਤੋ ਫਿਰ ਪਾਰਜਾਤ ਜਪ ਅਲਖ ਅਭੇਵਾ, ਉਹ ਪਾਰਜਾਤ ਮਨ ਦੀਆਂ ਕਾਮਨਾ ਪੂਰਨ ਕਰਨ ਵਾਲਾ ਦਰਖਤ ਉਹ ਪਰਮਾਤਮਾ ਦਾ ਨਾਮ ਹੈ, ਉਹਨੂੰ ਅਲੱਖ ਨੂੰ ਪਰਮਾਤਮਾ ਨੂੰ ਜਪ ਕੇ ਮਿਲਦਾ ਹੈ। ਸੋ ਇੱਥੇ ਪਾਠ ਹੈ ਅਲਖ, ਨਾਲ ਪਾਠ ਹੈ ਅਭੇਵਾ, ਐੜਾ ਅਗੇਤਰ ਲਾ ਕੇ। ਤੋ ਇਸੇ ਤਰੀਕੇ ਨਾਲ ਗੁਰਮੁਖ ਅਲਿਪਤ ਰਹੈ ਸੰਸਾਰੇ, ਜਿਹੜੇ ਗੁਰੂ ਦੇ ਨਾਲ ਜੁੜ ਜਾਂਦੇ, ਜਿਨ੍ਹਾਂ ਦਾ ਮੁਖੜਾ ਗੁਰੂ ਵੱਲ ਨੂੰ ਹੁੰਦਾ। ਇੱਥੇ ਗੁਰਮੁਖ ਦੇ ਖੱਖੇ ਨੂੰ ਸਿਹਾਰੀ ਹੈ, ਗੁਰੂ ਦੀ ਰਾਹੀਂ ਜਿਹੜਾ ਗੁਰੂ ਨਾਲ ਜੁੜਿਆ ਹੋਵੇ। ਗੁਰਮੁਖ ਅਲਿਪਤ ਰਹੈ ਸੰਸਾਰੇ, ਤੇ ਗੁਰਮੁਖ ਜਿਹੜੇ ਨੇ ਉਹ ਸੰਸਾਰ ਦੇ ਵਿੱਚ ਨਿਰਲੇਪ ਰਹਿੰਦੇ ਨੇ, ਅਲਿਪਤ ਰਹਿੰਦੇ ਨੇ। ਤੋ ਇੱਥੇ ਅਸੀਂ ਦੇਖਿਆ ਕਿ ਪਾਠ ਅਗੰਮਾ ਜਾਂ ਅਗੰਮ ਜਾਂ ਫਿਰ ਅਸੁਰ, ਅਲਖ, ਅਲਿਪਤ, ਇਹ ਸਾਰੇ ਪਾਠ ਐੜਾ ਅਗੇਤਰ ਲਾ ਕੇ ਕਰਨੇ ਨੇ। ਸੋ ਇਸ ਤਰ੍ਹਾਂ ਜ਼ਰੂਰੀ ਹੈ ਗੁਰਬਾਣੀ ਨੂੰ ਸਮਝਿਆ ਜਾਵੇ, ਪਾਠ ਬੋਧ ਨੂੰ ਸਮਝਿਆ ਜਾਵੇ। ਸੋ ਆਸ ਕਰਦਾ ਕਿ ਆਪ ਜੀ ਨੂੰ ਜ਼ਰੂਰ ਇਹ ਗੁਰਬਾਣੀ ਦੀ ਵਿਚਾਰ ਸਮਝ ਆਵੇਗੀ, ਚੰਗੀ ਲੱਗੇਗੀ। ਅਗਰ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਵੀ ਜ਼ਰੂਰ ਕਰਿਆ ਕਰੋ ਔਰ ਨਾਲ ਦੀ ਨਾਲ ਲਾਈਕ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।